ਲੋਕਾਂ ਨੇ ਮੱਤ ਦਿੱਤੀ ਆ ਤੁਹਾਨੂੰ, ਲੈ ਲਿਓ ਸਾਰੇ। ਤੇ ਪਹਿਲਾਂ ਵੜਿੰਗ ਸਾਹਿਬ, ਤੁਸੀਂ ਹੁਣ ਥੁੱਕ ਕੇ ਚੱਟਣਾ ਪੈਣਾ, ਤੁਹਾਨੂੰ ਆਦਤ ਤਾਂ ਹੈਗੀ ਆ, ਪਰ ਤੁਸੀਂ ਵੀ ਕੀ ਨਾ ਮਾੜੀ ਜਿਹੀ ਮੱਤ ਤੋਂ ਕੰਮ ਲਓ, ਲੋਕ ਮੱਤ ਤੋਂ ਸਮਝ ਲੈ ਲਿਓ, ਇਹ ਲੋਕ ਮੱਤ ਆ। ਤੇ ਲੋਕਾਂ ਦੀ ਮੱਤ ਇਹ ਹੈ ਕਿ ਪਹਿਲਾਂ ਕਹਿਣ ਤੋਂ ਪਹਿਲਾਂ ਵਿਚਾਰ ਲਿਆ ਕਰੋ ਯਾਰ। ਤੁਸੀਂ ਕਿਹਾ ਕੀ ਸੀ? ਇੱਕ ਨਿੱਜੀ ਚੈਨਲ ਤੇ ਕਿਹਾ ਸੀ, ਕਹਿੰਦਾ ਵੀ ਜੇ ਲੁਧਿਆਣੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਗਈ ਤੇ ਕਾਂਗਰਸ ਹਾਰ ਗਈ, ਕਹਿੰਦਾ ਮੈਂ ਅਸਤੀਫਾ ਦੇਊਂ। ਦੇ ਅਸਤੀਫਾ ਫਿਰ। ਪਹਿਲਾਂ ਆਪਾਂ ਵਧਾਈ ਦੇ ਲਈਏ ਸਾਰਿਆਂ ਨੂੰ, ਇਹਨਾਂ ਨੂੰ ਥੁੱਕ ਕੇ ਚੱਟਣ ਦੀ ਆਦਤ ਆ, ਇਹਨਾਂ ਨੂੰ ਤਾਂ ਚੱਟੀ ਜਾਣਾ, ਇਹ ਸਾਰੇ ਲੀਡਰ ਜਿਹੜੇ ਮਾ ਕੇ ਹੈਗੇ ਆ। ਤੇ ਪਹਿਲਾਂ ਮੈਂ ਇਹ ਗੱਲ ਕਰਦੀ ਆ, ਵਧਾਈਆਂ ਸਾਰੇ ਜਿੱਤਿਆਂ ਨੂੰ, ਤੇ ਜਿੱਤਿਆ ਇੱਥੇ ਇੱਕ ਨਹੀਂ, ਸੁਖਬੀਰ ਬਾਦਲ ਵੀ ਜਿੱਤ ਗਿਆ। ਕਿਵੇਂ ਜਿੱਤ ਗਿਆ? ਕਿਉਂਕਿ ਉਹਦੀ ਆਪਦੀ ਪਾਰਟੀ ਹੈ ਜਿਹੜੀ, ਉਹਨੂੰ ਵੋਟਾਂ ਕਿੰਨੀਆਂ ਪਈਆਂ? 1242। ਜੇ ਕਿਤੇ 2300 ਪੈ ਜਾਂਦੀਆਂ ਤਾਂ ਸੁਖਬੀਰ ਬਾਦਲ ਹਾਰ ਜਾਂਦਾ, ਕਿਉਂਕਿ ਲੋਕ ਸਭਾ 'ਚ 2300 ਵੋਟਾਂ ਪਈਆਂ ਸੀ ਤੇ ਐਤਕੀਂ ਤੱਕੜੀ ਨੂੰ ਹਰਾਉਣ ਤੇ ਵਿਚਾਰੇ ਨੇ ਜ਼ੋਰ ਲਾਇਆ ਸੀ ਤੇ ਵੋਟ ਕਿੰਨੀ ਪਈ? 1242। ਵਧਾਈਆਂ ਬਾਦ ਸੁਖਬੀਰ ਬਾਦਲ ਸਿਆਂ। ਤੇ ਦੂਜੇ ਨੰਬਰ ਤੇ ਬੀਬੀ ਜਗੀਰ ਕੌਰ ਜਿੱਤ ਗਈ। ਕਿਵੇਂ ਜਿੱਤ ਗਈ? ਕਿਉਂਕਿ ਉਹ ਸੁਖਬੀਰ ਬਾਦਲ ਤੋਂ ਵੋਟਾਂ ਵੱਧ ਲੈਂਦੀ ਆ। ਕਿੰਨੀਆਂ ਲੈਂਦੀ ਆ? 1242। ਤੇ ਸੁਖਬੀਰ ਬਾਦਲ ਨੂੰ ਕਿੰਨੀਆਂ ਪੈਂਦੀਆਂ? 734। ਪਾਰਟੀ ਸੁਖਬੀਰ ਬਾਦਲ ਦੀ ਅਕਾਲੀ ਦਲ ਸੀ, ਪਰ ਪਾਰਟੀ ਕੀ ਆ, ਵੋਟਾਂ ਉਹਦੀਆਂ ਗਿਣੀਆਂ ਜਾਂਦੀਆਂ ਬਹੁਜਨ ਦੀਆਂ, ਤੇ ਬਹੁਜਨ ਵਰਗੇ ਵਿਚਾਰੇ ਹੁਣ ਕਿਹਦੀਆਂ ਗਿਣਨਗੇ? ਪਹਿਲੀ ਗੱਲ ਤਾਂ ਬਹੁਜਨਾਂ ਨੂੰ ਸ਼ਰਮ ਆਉਂਦੀ ਹੋਊ ਵੀ ਯਾਰ ਇਹਦੇ ਨਾਲ ਸਮਝੌਤਾ ਕਰਕੇ ਸਾਡਾ ਸਰਦਾ ਨਹੀਂ ਸੀ, ਪੰਗਾ ਲੈ ਕੇ ਬਹਿ ਗਏ। ਤੇ ਵੋਟਾਂ ਕਿੰਨੀਆਂ ਨਿਕਲੀਆਂ? ਟੋਟਲ 734 ਵੋਟਾਂ। ਹੁਣ ਇਹ ਨਹੀਂ ਪਤਾ ਕਿ ਸੁਖਬੀਰ ਬਾਦਲ ਨੇ ਬੜਾ ਜ਼ੋਰ ਲਾਤਾ ਕਿ ਬਹੁਜਨ ਵਾਲਿਆਂ ਨੇ ਜ਼ੋਰ ਲਾਤਾ, ਪਰ ਜਿੱਤਿਆ ਕੀ ਆ? ਸੁਖਬੀਰ ਬਾਦਲ ਵੀ ਜਿੱਤ ਗਿਆ। ਜੇ 2300 ਵੋਟ ਪੈ ਜਾਂਦੀ ਫੇਰ ਹਾਰ ਜਾਂਦਾ ਸ਼ਾਇਦ। ਤੇ ਬੀਬੀ ਜਗੀਰ ਕੌਰ ਜਿੱਤ ਗਈ, ਉਹਨੇ ਵੋਟਾਂ ਭਾਈ ਅਕਾਲੀ ਦਲ ਜਿਹੜੀਆਂ ਹੈਗੀਆਂ ਅਕਾਲੀ ਦਲ ਦੀਆਂ, ਉਹ ਕੀ ਆ ਵਧਾ ਲਈਆਂ ਅਕਾਲੀ ਦਲ ਦੇ ਪ੍ਰਧਾਨ ਤੋਂ, ਅਕਾਲੀ ਦਲ ਦੇ ਪ੍ਰਧਾਨ ਨੂੰ ਪੈਂਦੀਆਂ 734। ਇਸ ਕਰਕੇ ਕੀ ਆ ਸਾਰੇ ਜਿੱਤ ਗਏ। ਤੇ ਸ਼ੀਤਲ ਅੰਗੁਰਾਲ, ਉਹਦਾ ਵੀ ਵਹਿਮ ਨਿਕਲ ਗਿਆ। ਵਹਿਮ ਤਾਂ ਬਹੁਤੇ ਨਿਕਲ ਗਏ ਐਤਕੀਂ। ਸ਼ੀਤਲ ਅੰਗੁਰਾਲ ਦਾ ਵਹਿਮ ਕੀ ਸੀ ਉਹਨੂੰ? ਸਭ ਤੋਂ ਵੱਡਾ ਵਹਿਮ ਸੀ ਕਿ ਆ ਜਿਵੇਂ ਗੱਡੇ ਹੇਠਾਂ ਕੁੱਤੇ ਵਾਲੀ ਗੱਲ ਸੀ ਉਹਦੀ। ਉਹਨੂੰ ਵੋਟਾਂ ਕਿੰਨੀਆਂ ਦਿੱਤੀਆਂ ਲੋਕਾਂ ਨੇ ਸਾਰੀਆਂ? 17,921 ਵੋਟਾਂ ਪਈਆਂ। ਉਹ ਕਹਿੰਦਾ ਕੀ ਸੀ ਆਪਾਂ ਸਾਰੇ ਜਾਣਦੇ ਆ, ਪਰ ਮੈਂ ਕਹਿਣਾ ਵੀ ਜਿਹੜੇ ਦਲ ਬਦਲੂ ਜਿਹੜੇ ਮੌਕੇ ਵਾਲੇ ਸੀ ਉਹਨਾਂ ਨਾਲ ਐਡੀ ਕੁ ਭੈੜੀ ਕੀਤੀ ਆ, ਲੋਕਾਂ ਕੋਲੇ ਆਪਸ਼ਨ ਕੋਈ ਨਹੀਂ ਸੀ, ਚੁਣਨਾ ਫਿਰ ਵੀ ਦਲ ਬਦਲੂ ਪਿਆ, ਪਰ ਕਿਤੇ ਨਾ ਕਿਤੇ ਨਵੀਂ ਪਾਰਟੀ ਦੇ ਵਿੱਚ ਜਾਣ ਕਰਕੇ ਉਹਨੂੰ ਆਪਾਂ ਨਵੀਂ ਪਾਰਟੀ ਜੁਆਇਨ ਕੀਤੀ ਆ। ਪਰ ਸ਼ੀਤਲ ਅੰਗੁਰਾਲ ਨੇ ਤਾਂ ਕੀ ਆ ਬਾਂਦਰ ਵਾਲਾ ਕੰਮ ਕੀਤਾ ਸੀ, ਲੋਕਾਂ ਨੂੰ ਦੁਬਾਰੇ ਕੀ ਉਹ ਲੱਡੂ ਖਾਣ ਵਾਲੀ ਗੱਲ ਹੋ ਗਈ, ਜਿਵੇਂ ਵਿਆਹ ਦਾ ਲੱਡੂ ਆਪਾਂ ਕਹਿੰਦੇ ਇੱਕ ਵਾਰੀ ਖਾਣਾ ਔਖਾ ਹੁੰਦਾ, ਠੀਕ ਹੈ ਨਾ, ਲੋਕ ਸਮਝਾਉਂਦੇ ਬਹੁਤ ਆ ਵੀ ਨਾ ਖਾਈਂ ਓਏ, ਨਾ ਖਾਈਂ ਓਏ, ਪਰ ਫੇਰ ਵੀ ਖਾਂਦਾ। ਇਹਨਾਂ ਦਾ ਮਜਬੂਰੀ ਸੀ ਖਾਣਾ ਵਿਚਾਰਿਆਂ ਦੀ, ਦੋ ਵਾਰੀ ਖਸਮ ਕਰਨੇ ਪੈ ਗਏ, 2.5 ਸਾਲ ਬਾਅਦ ਖਸਮ ਬਦਲਣਾ ਪੈ ਗਿਆ ਕਿਉਂਕਿ ਤਲਾਕ ਦੇ ਗਿਆ ਸੀ ਅਗਲਾ, ਤੇ ਦੁਬਾਰੇ ਫੇਰ ਖਸਮ ਬਣਨ ਨੂੰ ਫਿਰਦਾ ਸੀ, ਕਿਵੇਂ ਤੈਨੂੰ ਚੁਣ ਲੈਂਦੇ? ਮਾੜੀ ਮੋਟੀ ਅਕਲ ਨੂੰ ਹੱਥ ਮਾਰਨਾ ਸਾਰਿਆਂ ਨੂੰ ਸਿੱਖਣਾ ਚਾਹੀਦਾ, ਕਿਉਂਕਿ ਲੋਕਾਂ ਨੇ ਜਿਹੜੀ ਮੱਤ ਦਿੱਤੀ ਆ ਨਾ, ਮੱਤ ਦਾ ਸਤਿਕਾਰ ਕਰਿਓ। ਹੁਣ ਇਹ ਨਾ ਕਹਿਣ ਲੱਗ ਜਿਓ ਸਾਰੇ ਵੀ ਹਾਂਜੀ ਸਰਕਾਰਾਂ ਨੇ ਧੱਕਾ ਕਰਤਾ, ਫਲਾਨੇ ਨੇ ਧੱਕਾ ਕਰਤਾ, ਇਹ ਸਾਰੇ ਹੀ ਕਰਦੇ ਤੁਰੇ ਆਏ ਆ। ਆਪ ਵਾਲੇ ਨਹੀਂ ਮੈਂ ਗੱਲ ਕਰਦਾ, ਮੈਂ ਗੱਲ ਕਰਦਾ ਕਾਂਗਰਸ ਵਾਲਿਆਂ ਦੀ ਤੇ ਅਕਾਲੀਆਂ ਦੀ। ਜਦੋਂ ਤੁਹਾਡੀਆਂ ਸਰਕਾਰਾਂ ਹੁੰਦੀਆਂ ਸੀ ਨਾ, ਉਦੋਂ ਜਿਹੜੇ ਧੱਕੇ ਹੋਏ ਆ, ਮੈਂ ਕਹਿਣਾ ਉਹ ਧੱਕੇ ਕੋਈ ਕਰ ਨਹੀਂ ਸਕਦਾ ਜਿਹੜੇ ਇਹ ਕਰਦੇ ਰਹੇ ਆ। ਬਾਕੀ ਹੁਣ ਬਹਾਨੇ ਸਾਰਿਆਂ ਨੇ ਮਾਰਨੇ ਆ, ਜਿੱਤ ਨੂੰ ਤੇ ਹਾਰ ਨੂੰ ਸਵੀਕਾਰ ਕਰਨਾ ਪੈਣਾ, ਠੀਕ ਹੈ। ਤੇ ਸਭ ਤੋਂ ਵੱਡੀ ਗੱਲ ਰਾਜੇ ਵੜਿੰਗ ਨੂੰ ਥੁੱਕ ਕੇ ਚੱਟਣਾ ਪੈਣਾ, ਉਹ ਦੇਖਣਾ ਵੀ ਕਿਵੇਂ ਚੱਟਦੇ, ਉਹਦੇ ਬਿਆਨ ਦੀ ਉਡੀਕ ਆ ਵੀ ਬੰਦਾ ਕਹਿੰਦਾ ਕੀ ਆ। ਹੁਣ ਉਹ ਬੰਦੇ ਨੇ ਬਿਆਨ ਦਿੱਤਾ ਸੀ, ਕਹਿੰਦਾ ਮੈਂ ਇਸ ਪਾਰਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿਊਂ।
ਪਰ ਉਹ ਥੁੱਕ ਕੇ ਚੱਟਣ ਦੀ ਆਦਤ ਹੈਗੀ ਆ। ਚੰਗੀ ਗੱਲ ਆ, ਲੋਕਾਂ ਨੇ ਕੀ ਆ ਦੁਬਾਰੇ ਚਟਾਤਾ ਉਹਨੂੰ, ਇਸ ਕਰਕੇ। ਤੇ ਬਾਕੀ ਜਿਹੜੇ ਆ ਵੋਟਾਂ ਟੋਟਲ 39,363 ਵੋਟਾਂ ਸਾਰੀਆਂ ਪਾਰਟੀ ਨੇ ਜੋੜ ਕੇ ਬਣਦੀਆਂ ਤੇ ਆਮ ਆਦਮੀ ਪਾਰਟੀ ਨੂੰ ਪੈਂਦੀਆਂ 55,246 ਵੋਟਾਂ ਟੋਟਲ ਵੋਟਾਂ ਨਾਲੋਂ, ਤੇ ਨੋਟਾਂ ਨਾਲੋਂ ਥੋੜ੍ਹੀ ਫਰਕ ਆ ਸੁਖਬੀਰ ਬਾਦਲ ਦੀ ਜਿਹੜੀ ਸਪੋਰਟ ਕਰਨ ਵਾਲੀ ਜਿਹੜੀ ਪਾਰਟੀ ਕੀਤੀ ਆ। ਹੁਣ ਪਹਿਲੀ ਗੱਲ ਤਾਂ ਇੱਕ ਗੱਲ ਸਮਝ ਬਣਾ ਲਓ, ਜੇ ਸਹਿਮਤ ਹੋ ਤਾਂ ਪੋਸਟ ਸ਼ੇਅਰ ਕਰਿਓ ਕਿ ਇਸ ਇਲੈਕਸ਼ਨ ਦੇ ਵਿੱਚ ਦੋਨੇ ਧਿਰਾਂ ਹਰਾਤੀਆਂ। ਅਕਾਲੀ ਦਲ ਜਿਹੜਾ ਆਪਦੇ ਆਪ ਨੂੰ ਕਹਾਉਂਦੇ ਆ ਨਾ, ਪਹਿਲੀ ਗੱਲ ਤਾਂ ਉਹ ਅਕਾਲੀ ਦਲ ਦੋਨੇ ਹੀ ਹੁਣ ਹੈ ਨਹੀਂ, ਕਿਉਂਕਿ ਇੱਕ ਸੂਬੇ ਦੀ ਮੈਂ ਕਿ ਸ਼ਹਾਦਤਾਂ ਦੇ ਕੇ ਬਣੀ ਪਾਰਟੀ ਹੈ ਜਿਹੜੀ, ਉਹਨੂੰ ਇਹ ਵੋਟਾਂ ਨਹੀਂ ਨਿਕਲੀਆਂ। ਇਹ ਵੋਟਾਂ ਤੁਹਾਡੀਆਂ ਨੇ, ਪਰਸਨਲੀ ਨਿੱਜੀ ਵੋਟਾਂ ਨੇ, ਠੀਕ ਹੈ। ਇੱਕ ਹੈਗੀਆਂ ਸੁਖਬੀਰ ਬਾਦਲ ਦੀਆਂ, ਇੱਕ ਦੂਜੇ ਕੀ ਆ ਮੈਂ ਕਿ 40 ਚੋਰਾਂ ਦੀਆਂ, ਇੱਕ ਅਲੀ ਬਾਬੇ ਦੀ ਵੋਟ ਹੈ, ਇੱਕ 40 ਚੋਰਾਂ ਦੀ ਵੋਟ ਆ। ਤੇ ਦੋਨਾਂ ਨੂੰ ਲੋਕਾਂ ਨੇ ਨਕਾਰਿਆ ਬੁਰੇ ਤਰੀਕੇ ਨਾਲ। ਐਵੇਂ ਨਾ ਮੈਂ ਕਿ ਫੜ੍ਹਾ ਮਾਰੀ ਚਲੋ ਅਸੀਂ ਜੀ ਸੱਚੇ ਆ, ਜਾ ਜਾ ਕੇ ਅਖਬਾਰਾਂ 'ਚ ਤੇ ਮੀਡੀਆ ਵਾਲੇ ਇਹਨਾਂ ਦਾ ਖਹਿੜਾ ਛੱਡ ਦਿਓ ਯਾਰ। ਮੈਨੂੰ ਕਈ ਕਹਿਣਗੇ ਤੂੰ ਇਹਨਾਂ ਤੇ ਤਵਾ ਕਿਉਂ ਲਾਉਣਾ? ਉਹ ਇਹਨਾਂ ਨੂੰ ਅਕਾਲੀ ਦਲ ਤੇ ਤਵਾ ਨਹੀਂ ਲੱਗਦਾ, ਇਹਨਾਂ ਲੋਕਾਂ ਤੇ ਜਿਹੜੇ ਮਸੰਦ ਸੀ, ਜਿਹੜੇ ਲੋਕਾਂ ਨੇ ਬਰਬਾਦ ਕਰਤਾ ਪੰਜਾਬ ਤੇ ਜਿਨ੍ਹਾਂ ਨੇ ਅਕਾਲੀ ਦਲ ਬਰਬਾਦ ਕੀਤਾ। ਇਹ ਦੋਨੇ ਧਿਰਾਂ ਨੂੰ, ਇਹਨਾਂ ਦੋਨਾਂ ਨੂੰ ਨਿੰਦਦੇ ਆ, ਤਾਂ ਨਿੰਦਦੇ ਆ ਕਿਉਂਕਿ ਇਹਨਾਂ ਦੋਨਾਂ ਤੋਂ ਆਸ ਕਿਸੇ ਤੋਂ ਨਹੀਂ ਹੈਗੀ ਤੇ ਲੋਕਾਂ ਨੇ ਫਤਵਾ ਦੇਤਾ। ਹੁਣ ਸ਼ਰਮ ਨਾਲ ਡੁੱਬ ਕੇ ਮਰ ਜਾਓ। 15 ਤਰੀਕ ਨੂੰ ਤੁਸੀਂ ਮੀਟਿੰਗ ਕਾਹਦੀ ਕਰੋਗੇ ਤੇ ਉਸ ਮੀਟਿੰਗ 'ਚ ਤੁਸੀਂ ਗੱਲਾਂ ਕੀ ਵਿਚਾਰੋਗੇ? ਆ ਵੋਟਾਂ ਦੀ ਗਿਣਤੀ ਤੁਸੀਂ ਆਪਦੀ ਗਿਣਤੀ ਕਰ ਲਿਓ, ਤੁਹਾਡੇ ਘਰ ਦੇ ਕਿੰਨੇ ਜੀ ਆ। ਸਾਰਾ ਜ਼ੋਰ ਲਾ ਕੇ ਸੁਖਬੀਰ ਬਾਦਲ ਲਈ ਕੀ ਪੈਂਦੀ ਆ 734 ਵੋਟਾਂ, ਨਾਲ ਵਿਚਾਰੇ ਬਸਪਾ ਵਾਲੇ ਆ, ਤੇ ਨਾਲ ਕੀ ਆ ਬੀਬੀ ਜਗੀਰ ਕੌਰ ਨੂੰ ਕਿੰਨੀਆਂ ਪੈਂਦੀਆਂ ਨੇ ਤੱਕੜੀ ਚੋਣ ਨਿਸ਼ਾਨ ਤੇ? 1242। ਦੋਨਾਂ ਨੂੰ ਹਰਾਇਆ ਲੋਕਾਂ ਨੇ, ਦੋਨਾਂ ਨੂੰ ਨਕਾਰਿਆ ਲੋਕਾਂ ਨੇ। ਐਵੇਂ ਨਾ ਫੜ੍ਹਾ ਮਾਰੋ ਵੀ ਅਸੀਂ ਅਕਾਲੀ ਦਲ ਆ। ਅਕਾਲੀ ਦਲ ਵਾਲੇ ਵੀ ਕੀ ਆ ਫੀਲ ਨਾ ਕਰਿਓ ਵੀ ਅਕਾਲੀ ਦਲ ਹਾਰ ਗਿਆ, ਕਿਉਂਕਿ ਅਕਾਲੀ ਦਲ ਕੀ ਆ ਦਿਲਾਂ 'ਚ ਵੱਸਦਾ ਤੇ ਅਕਾਲੀ ਜਿਹੜੇ ਹੈਗੇ ਆ ਨਾ ਲੋਕ, ਉਹ ਨਹੀਂ ਹਰੇ ਤੇ ਨਾ ਉਹ ਕਦੇ ਹਾਰ ਸਕਦੇ ਆ। ਉਹ ਉੱਠਣਗੇ, ਖੜਨਗੇ, ਲੜਨਗੇ, ਜਿੱਤਣਗੇ। ਤੇ ਇਹਨਾਂ ਦੋਨਾਂ ਨੂੰ ਜਿਹੜਾ ਮੂੰਹ ਤੇ ਚਪੇੜ ਮਾਰੀ ਆ, ਮੈਂਡੇਟ ਤੁਸੀਂ ਦਿੱਤਾ, ਇਹ ਹੁਣ 15 ਤਰੀਕ ਨੂੰ ਡਰਾਮੇ ਕਰਨਗੇ। ਉਹ ਕਹਿੰਦੇ ਅਸੀਂ ਆਪਦੀ ਮੀਟਿੰਗ ਰੱਖਾਂਗੇ, ਨਵਾਂ ਪ੍ਰਧਾਨ ਚੁਣਾਂਗੇ। ਦੋਨਾਂ ਨੂੰ ਦੇਖ ਲਓ ਕਿੰਨੀਆਂ ਵੋਟਾਂ ਪਈਆਂ, ਦੋਨੇ ਰਲਾ ਕੇ ਦੇਖ ਲਓ ਯਾਰ, ਖਹਿੜਾ ਛੱਡ ਦਿਓ। ਬਾਕੀ ਜਿੱਤਣ ਦੀਆਂ ਵਧਾਈਆਂ ਸਾਰਿਆਂ ਨੂੰ ਆ, ਕਿਉਂਕਿ ਸਾਰੇ ਜਿੱਤੇ ਆ, ਮੈਂ ਫੇਰ ਕਹਿਣਾ, ਠੀਕ ਹੈ ਨਾ। ਤੇ ਸਾਰੇ ਲੋਕ ਮੱਤ ਜਿਹੜੀ ਹੈਗੀ ਆ, ਲੋਕਾਂ ਨੇ ਮੱਤ ਦਿੱਤੀ ਆ, ਉਸ ਮੱਤ ਦਾ ਸਤਿਕਾਰ ਕਰਿਓ ਤੇ ਹਾਰ ਨੂੰ ਸਵੀਕਾਰ ਕਰਿਓ।